ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਆਜੋ ਅੱਜ ਫੇਰ ਭਾਗੂ ਤੇ ਕਰ ਗਿਆ ਇੱਕ ਕਾਨੂੰਨ ਲਾਗੂ।
आइए देखते हैं, बैठ मजा आएगा।
ਗੱਲ ਸੁਣੋ ਤੁਸੀਂ ਬਹੁਤ, ਜਦੋਂ ਮੈਂ ਇਹ ਤੇ ਵੀਡੀਓ ਪਾਈਆਂ ਨਾ ਇਹ ਬੰਦੇ ਤੇ ਵੀ ਬੰਦਾ ਇਹ ਬਹੁਤ ਜ਼ਿਆਦਾ ਗੰਦ ਪ੍ਰਮੋਟ ਕਰਦਾ ਪਿਆ, ਆਪਦੇ ਆਪ ਨੂੰ ਭਲਾ ਲੱਖ ਸੱਚਾ ਸਵਿੱਤਰਾ ਸਮਝਦਾ। ਤੇ ਕਈ ਭੇਡਾਂ ਆਈਆਂ, ਬਹੁਤ, ਕਈ ਨਹੀਂ ਕਾਫੀ ਭੇਡਾਂ ਆਈਆਂ ਕਮੈਂਟਾਂ ਦੇ ਵਿੱਚ, ਬਈ ਸਾਰੇ ਪਾਉਂਦੇ ਆ, ਬਈ ਤੂੰ ਉਹਨਾਂ ਤੋਂ ਉਹੀ ਤਰੱਕੀ ਆ, ਉਹ ਆਹ ਤਰੱਕੀ ਆ। ਜੇ ਇਹੋ ਜਿਹਾ ਗੰਦ ਪਾ ਕੇ ਤਰੱਕੀ ਮਿਲਦੀ ਫੇਰ ਤਾਂ ਯਾਰ ਮੈਂ ਕਹਿੰਦਾ ਸਾਰੇ ਕੰਟੈਂਟ ਕ੍ਰੀਏਟਰ ਬਣ ਜਾਓ।
बात तो सही है।
ਤੇ ਕਈ ਆਪਦਾ ਹੀ ਮਤਲਬ ਬਈ ਤੂੰ ਉਹਨਾਂ ਤੋਂ ਮੱਚਦਾ, ਮੈਨੂੰ ਮੱਚਣ ਵਾਲੀ ਕੀ ਲੋੜ ਆ। ਹੁਣ ਮੈਂ ਇੱਕ ਵੀਡੀਓ ਚਲਾਉਣ ਲੱਗਿਆ ਵਿੱਚ ਹੋਰ। ਪਹਿਲਾਂ ਤੁਹਾਨੂੰ ਮੈਂ ਜਿਹੜੇ ਭਰਾ ਨਵੇਂ ਜੁੜੇ ਆ ਜਾਂ ਨਵੇਂ ਆ ਉਹਨਾਂ ਨੂੰ ਮੈਂ ਦੱਸ ਦੇਣਾ ਚਾਹੁੰਦਾ ਕਿ ਪਹਿਲਾਂ ਤੁਸੀਂ ਵੀਡੀਓ ਵੇਖ ਲਿਓ, ਮੈਂ ਵਿਦ ਪ੍ਰੂਫ ਚੀਜ਼ਾਂ ਪਾਈਆਂ ਹੋਈਆਂ। ਮੈਂ ਇੱਕ ਹੋਰ ਚੀਜ਼ ਤੁਹਾਨੂੰ ਦਿਖਾਉਣਾ, ਤੁਸੀਂ ਗੱਲ ਇਹ ਨਹੀਂ ਹੁੰਦੀ ਤੁਸੀਂ ਕਹਿੰਦੇ ਘਰੇ ਬਹਿ ਕੇ ਪਹਿਲਾਂ ਵੀਡੀਓ ਵੇਖਿਓ ਮਾੜੀ ਜੀ।
ਐ ਹੋ
ਫੋਨ ਨਾ ਮਰੇਗਾ।
ਐ ਹੋ ਤੁਹਾਡੇ ਸਾਰੇ ਦੇ ਬੰਦ ਹੋ
ਮਰੇਗਾ ਕਭੀ।
ਹਾਂਜੀ, ਕਰ ਲਈ ਚੈੱਕ ਕੀ ਆ ਤੁਹਾਡੀ, ਸਮਝ ਗਿਆ ਆਏ ਹੋਊਗੀ ਉਹ ਹੋਊਗੀ ਸਮਝ। ਕੋਲੇ ਕੋਲੇ ਜਨਾਨੀ ਬੈਠੀ ਆ,
ਸਮਝ ਰਹੇ ਹੋ?
ਕੋਲੇ ਬੁੜੀ ਬੈਠੀ ਆ। ਹੁਣ ਇਹੀ ਵੀਡੀਓ ਇਹਨਾਂ ਦੀ ਮੰਨ ਕੇ ਚੱਲੋ, ਜਿਹੜੀਆਂ ਭੇਡਾਂ ਆਈਆਂ ਸੀ ਨਾ ਵੀ ਤੁਹਾਡੀਆਂ ਬੁੜੀਆਂ ਕਿਤੇ ਫੋਨ ਨਹੀਂ ਦੇਖਦੀਆਂ, ਫੋਨ ਤਾਂ ਦੇਖਦੀਆਂ ਹੀ ਆ ਨਾ। ਰੈਂਡਮਲੀ ਫੇਸਬੁੱਕ ਇਹੋ ਜਿਹੀ ਚੀਜ਼ ਆ ਕਿ ਇਹਦੇ ਵਿੱਚ ਜੇ ਤੁਸੀਂ ਫੋਲੋ ਨਹੀਂ ਵੀ ਕੀਤਾ ਨਾ ਤੇ ਕੁਦਰਤੀ ਵੀਡੀਓ ਤੁਹਾਡੇ ਮੂਹਰੇ ਕਿਸੇ ਦੀ ਵੀ ਆ ਸਕਦੀ ਆ। ਬਹੁਤ ਵਾਰ ਮੇਰੇ ਦੋ ਤਿੰਨ ਯਾਰਾਂ ਨੇ ਵੀ ਬਹੁਤ ਵਾਰ ਹੋਇਆ ਵੀ ਕਈ ਵਾਰ ਯਾਰ ਉਦੋਂ ਬੰਦਾ ਜਮਾਂ ਹੀ ਯਾਰ ਮਤਲਬ ਇੱਕ ਨਾ ਮਰਿਆ ਜਿਹਾ ਸਾਬਤ ਹੋ ਜਾਂਦਾ ਘਰਦਿਆਂ ਮੂਹਰੇ ਜਦੋਂ ਚੀਜ਼ ਕਿਸੇ ਦੀ ਆਉਣੀ ਕਿਤੇ। ਆਹ ਚੀਜ਼ ਹੁਣ ਆ ਜੇ ਭੇਡੋ, ਤੁਹਾਡੀਆਂ ਧੀਆਂ ਭੈਣਾਂ ਫੋਨ ਦੇਖੀ ਜਾਂਦੀਆਂ ਹੁਣ ਉਹਦੇ ਮੂਹਰੇ, ਤੇ ਜਦੋਂ ਇਹ ਕਹਿੰਦਾ ਐਂ ਹੋ ਜੂ ਤੁਹਾਡੀ, ਐਂ ਹੋ ਜੂ, ਤੁਹਾਡੀਆਂ ਧੀਆਂ ਭੈਣਾਂ ਕੀ ਸੋਚਣਗੀਆਂ? ਹੁਣ ਪਹਿਲਾਂ ਮੈਨੂੰ ਇਹ ਦੱਸੋ ਵੀ ਕੀ ਐਂ ਹੋ ਜੂ? ਹੋਰ ਤਾਂ ਕੁਛ ਹੈ ਨਹੀਂ, ਐਂ ਹੋ ਜੂ ਚੀਜ਼ ਤਾਂ ਤੁਹਾਨੂੰ ਵੀ ਪਤਾ ਕੀ ਐਂ ਹੋ ਜੂ। ਕੋਲੇ ਲੇਡੀਜ਼ ਬੈਠੀ ਆ ਵੀਡੀਓ, ਇਹਨਾਂ ਨੂੰ ਸਿਰਫ ਤੇ ਸਿਰਫ ਕਾਹਦੇ ਨਾਲ ਆ? ਵਿਊ ਨਾਲ ਆ। ਇੱਥੇ ਚੜ੍ਹੇ ਆਉਣਗੇ ਕੋਈ ਤੈਨੂੰ ਵੀ ਬਈ ਤੂੰ ਇਹਦੇ ਬੋਲ ਕੇ ਵਿਊ ਖੱਟਦਾ ਬਈ ਤੂੰ ਉਹਦੇ। ਓਏ ਮੈਂ ਹੁਣ ਤੁਹਾਨੂੰ ਕੀ ਬੋਲਾਂ, ਮੈਂ ਬਹੁਤ ਵਾਰ ਇਹ ਚੀਜ਼ ਦੱਸ ਚੁੱਕਿਆ, ਜੇ ਮੈਂ ਵਿਊ ਵਾਲੇ ਸਿਸਟਮ 'ਚ ਆਉਣਾ ਹੋਵੇ ਨਾ ਤੇ ਮੈਂ ਆਪਦਾ ਜਿਹੜਾ ਮੇਰਾ ਕੰਟੈਂਟ ਆ ਨਾ ਉਹ ਮੈਂ ਕੋਈ ਇਹਨਾਂ ਵਾਂਗੂ ਲੁੱਚਾ ਜਿਵੇਂ ਇਹ ਬਣਾਉਂਦੇ ਇਹੋ ਜਿਹੀਆਂ ਚੀਜ਼ਾਂ ਅਸੀਂ ਵੀ ਕਰ ਸਕਦੇ ਹਾਂ, ਉਹ ਕਰ ਲਗੇ, ਪਰ ਨਹੀਂ ਬਈ ਸਾਡਾ ਜ਼ਮੀਰ ਉਹ ਚੀਜ਼ ਦੀ ਆਗਿਆ ਨਹੀਂ ਦਿੰਦਾ।
बात तो सही है।
ਠੀਕ ਆ ਨਾ? ਅੱਜ ਤੱਕ ਜੋ ਬੋਲੇ ਆ ਸਪਸ਼ਟ ਬੋਲੇ ਆ, ਸੱਚ ਬੋਲੇ ਆ, ਚੈਨਲ ਵੀ ਗਏ ਆ, ਸਭ ਕੁਝ ਗਏ ਆ, ਜਾਂਦੇ ਰਹਿਣ, ਪਰ ਬੋਲਾਂਗੇ, ਪਰ ਇਹੋ ਜਿਹੀ ਚੀਜ਼ ਨਹੀਂ ਬੋਲਾਂਗੇ ਕਿ ਜੇ ਆ ਜੋ ਕੁਛ ਆ। ਮੈਨੂੰ ਤਾਂ ਯਾਰ ਸਮਝ ਨਹੀਂ ਆਉਂਦੀ ਵੀ ਉਹ ਲੋਕਾਂ ਦੀ ਮਾਨਸਿਕਤਾ ਕਿੱਥੇ ਜਾਂ ਕਿੰਨੀ ਜ਼ਿਆਦਾ ਘਟ ਚੁੱਕੀ ਹੋਊਗੀ ਜਿਹੜੇ ਬੰਦੇ ਇਹੋ ਜਿਹੇ ਬੰਦੇ ਦੀ ਸਪੋਰਟ ਚ ਆਉਂਦੇ ਆ ਵੀ ਅਗਲੇ ਦੀ ਮਿਹਨਤ ਆ ਚੀਜ਼, ਸ਼ਿੱਕੂ ਦੀ ਮਿਹਨਤ ਆ ਬਈ ਯਾਰ। ਪਹਿਲਾਂ ਮੈਂ ਦੁੱਧੀਆਂ ਦੇ ਵਿੱਚ ਕੈਂਸਰ ਹੋ ਗਿਆ,
ਇਹਦਾ ਦੋਏ ਦੁੱਧੀਆਂ ਤੇ ਕੈਂਸਰ ਹੋ ਗਿਆ ਵਿਚਾਰੀ ਦਾ ਜਿਹਦਾ ਇਹਦਾ ਇਹ ਨਹੀਂ ਪਤਾ ਹੁਣ ਪੂਰੀ ਹੋ ਜੇ ਤਾਂ ਮੈਂ।
ਠੀਕ ਆ, ਆ ਕੀ ਫੜ ਲਿਆ, ਐਂ ਹੋ ਜੂ ਯੋ ਹੋ ਜੂ। ਤੁਹਾਡੇ ਦਿਮਾਗ ਨਾਲ ਅਸਲ ਦੇ ਵਿੱਚ ਚੋਦਦੇ ਆ,
ਸਮਝ ਰਹੇ ਹੋ?
ਤੁਹਾਡੇ ਦਿਮਾਗ ਨੂੰ ਪੜ੍ਹਦੇ ਆ, ਵੀਡੀਓ ਬਣਾਉਂਦੇ ਆ।
ਸਾਡਾ 70% ਪੰਜਾਬ ਠਰਕੀ ਹੋ ਚੁੱਕਿਆ ਤੇ ਉਹਨਾਂ ਨੂੰ ਇਹੋ ਜਿਹੀ ਚੀਜ਼ ਪਸੰਦ ਆ। ਤੇ ਜੇ ਇਹ ਚੀਜ਼ ਕਹਿੰਦੇ ਆ ਵੀ ਜਿਹੋ ਜਿਹੀ ਲੋਕ ਚਾਹੁੰਦੇ ਆ ਤਾਂ ਉਹੋ ਜਿਹੀ, ਤੇ ਲੋਕ ਤਾਂ ਬਹੁਤ ਕੁਝ ਚਾਹੁੰਦੇ ਪਏ ਆ। ਰੌਲਾ ਤੇ ਇਹ ਆ ਵੀ ਉਹਨਾਂ ਦੀ ਜਿਹੜੀ ਚਾਹੁਣ ਵਾਲੀ ਚੀਜ਼ ਆ ਉਹ ਮਾੜੀ ਹੋ ਚੁੱਕੀ ਆ, ਉਹਨੂੰ ਆਪਾਂ ਠੀਕ ਕਰਕੇ ਚੱਜ ਦੀ ਚੀਜ਼ ਪਾ ਲਓ। ਮੈਂ ਲੈ ਕੇ ਕਹਿਣਾ ਛੋਟੇ ਸਾਹਿਬਜ਼ਾਦਿਆਂ ਤੇ ਵੀਡੀਓ ਨਹੀਂ ਬਣਨੀ, ਇਹਨਾਂ ਨੂੰ ਜੇ ਕਹਿ ਦਈਏ ਬਣਾਓ, ਨਾ ਹੀ ਬਣਾਉਣਗੇ ਤੇ ਨਾ ਹੀ ਆਈ ਆ ਕੋਈ।
बात तो सही है।
ਬਾਕੀ ਸਭ ਦਾ ਆਪਦਾ ਆਪਦਾ ਹਿਸਾਬ ਆ, ਥਿੰਕ ਆ ਸੋਚਣ ਦੀ, ਪਰ ਮੇਰੀ ਇਹ ਆ ਜੇ ਕੋਈ ਬੰਦਾ, ਮੈਂ ਆਹ ਕਿੰਨੀਆਂ ਇਹਦੇ ਸ਼ਾਰਟ ਵਿੱਚ ਲਾਈ ਸੀ ਉਦਣ, ਅੱਜ ਵੀ ਤੁਹਾਨੂੰ ਲਾਤਾ ਕਿ ਆਹ ਚੀਜ਼ਾਂ ਅਸੀਂ ਆਪਦੀਆਂ ਜਨਾਨੀਆਂ ਮੂਹਰੇ ਬਹਿ ਕੇ, ਆਪਦੀਆਂ ਧੀਆਂ ਭੈਣਾਂ ਮੂਹਰੇ ਬਹਿ ਕੇ ਦੇਖ ਸਕਦੇ ਹਾਂ? ਨਹੀਂ ਦੇਖ ਸਕਦੇ। ਸੋ ਭੇਡਾਂ ਦੂਰ ਰਹਿਣ। ਤੇ ਆਹ ਜਿਹੜਾ ਭਾਗੂ ਸ਼ਾਗੂ ਲਾਗੂ ਆ, ਤੇ ਤੂੰ ਮਾੜਾ ਜਿਹਾ ਕਾਕਾ ਆਪਦਾ ਕੰਟੈਂਟ ਸੁਧਾਰ।